ਮਹਾਰਾ ਦੀ ਕਿਰਪਾ ਤੇ ਬਿਨਾ ਅਜੋਧਿਆ ਆਇਆ ਹੀ ਨਹੀਂ ਸੀ ਜਾਣਾ। ਅਗਰ ਉਹਨਾਂ ਦਾ ਸਿਰ ਤੇ ਹੱਥ ਹੈ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਧਿਆ ਆਏ ਆਂ। ਨਹੀਂ ਅੱਜ ਦੇ ਯੁੱਗ 'ਚ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਬੰਦਾ ਸ਼ਕਾਤ ਸਕਦਾ। ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਹਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ। ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ। ਕਿੰਨੇ ਕ ਸਾਧੂ ਨੇ ਜਿਹੜੇ ਕਿਸ ਬੱਖ ਬੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਤਕਾ ਸਮਾਂ ਪ੍ਰਾਪਤ ਹੋਇਆ ਹੈ ਸਸ਼ੀਗਲ ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਹਾਂ ਦਿਲਸ਼ੇਰ ਅਸੀਂ ਅਸਲ ਅਯੁੱਧਿਆ ਮੌਜੂਦ ਹਾਂ ਅਯੁੱਧਿਆ ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜੱਥੇਦਾਰ ਹਰਜੀਤ ਸਿੰਘ ਜੀ ਰਸੂਲਪੁਰ ਪੀਜੀ ਚੰਡੀਗੜ੍ਹ ਤੋਂ ਲੰਗਰ ਦੀ ਸੇਵਾ ਚੱਲਦੀ ਆ ਰਹੀ ਸੀ ਜੋ ਅੱਜ ਅਯੁੱਧਿਆ ਤੱਕ ਪਹੁੰਚ ਚੁੱਕੀ ਹੈ ਨਾ ਗੱਲਬਾਤ ਕਰਦੇ ਹਾਂ ਬਾਬਾ ਜੀ ਪਹਿਲਾਂ ਜਗਬਾਣੀ ਤੋਂ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬ ਬਾਬਾ ਜੀ ਇੱਥੇ ਅਯੁੱਧਿਆ ਚ ਲੰਗਰ ਲਗਾਏ ਗਏ ਨੇ ਪਹਿਲਾਂ ਇਹਨਾਂ ਬਾਰੇ ਜਾਣਕਾਰੀ ਦਿਓ ਦੇਖੋ ਲੰਗਰ ਜਿਹੜਾ ਸੰਗ੍ਰਾਂਥ ਤੋਂ ਸ਼ੁਰੂ ਕੀਤਾ ਹੈ ਸਟਾਰਟ ਉਹ ਚਾਰ ਦਾ ਮੰਦਿਰ ਹੈ ਬਹੁਤ ਇਤਿਹਾਸਕ ਮੰਦਿਰ ਹੈ ਜਿਹੜੇ ਮਹਾਪੁਰਖ ਨੇ ਉਹ ਚੇਅਰਮੈਨ ਨੇ ਇਸ ਟਰਸਟ ਦੇ ਬੜੇ ਸਤਕਾਰਯੋਗ ਨੇ ਇੰਨੇ ਕੁ ਪ੍ਰੇਮ ਕਰਦੇ ਕੋੰਤ ਨਹੀਂ ਸਵੇਰ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਤਕਰੀਬਨ ਜਾਂ 3-4000 ਸਾਧੂ ਨੇ ਜਿਹੜੇ ਲੰਗਰ ਛਕਦੇ ਨੇ ਤੇ ਉਹ ਗੁਰੂ ਨਾਨਕ ਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦੇ ਨਾਲ ਸਟਾਰਟ ਕੀਤਾ ਅੱਜ ਉਹੀ ਵਰਤ ਰਿਹਾ ਇਹ ਧਰਤੀ ਯੋਧਿਆ ਜਿਹਨੂੰ ਤਿੰਨ ਪਾਤਸ਼ਾਹੀਆਂ ਦੀ ਚਰਨਛੋਹ ਪ੍ਰਾਪਤ ਹੈ ਉਸੇ ਧਰਤੀ ਤੇ ਦੁਬਾਰਾ ਸੇਵਾ ਕਰਨ ਦਾ ਕਾ ਮਿਲਦਾ ਮਿਲ ਰਿਹਾ ਜੇ ਕਹਿ ਸਕਦੇ ਬਾਬੇ ਨਾਨਕ ਦੀ ਲੰਗਰ ਦੀ ਪ੍ਰਥਾ ਨੂੰ ਦੁਬਾਰਾ ਇੱਥੇ ਚਲਾ ਰਹੇ ਹੋ ਆ ਦੇਖੋ ਗੁਰੂ ਨਾਨਕ ਸਾਹਿਬ ਮਹਾਰਾ ਦੀ ਕਿਰਪਾ ਤੇ ਬਿਨਾ ਅਜੋਧਿਆ ਆਇਆ ਹੀ ਨਹੀਂ ਸੀ ਜਾਣਾ ਜੀ ਅਗਰ ਉਹਨਾਂ ਦਾ ਸਿਰ ਤੇ ਹੱਥਾਂ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਔਜੋਦੇ ਆਏ ਆਂ ਨਹੀਂ ਅੱਜ ਦੇ ਯੁੱਗ 'ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਵੰਦਾ ਛਕਾ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਹਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ ਕਿੰਨੇ ਕ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਪਤ ਹੋਇਆ ਬਾਬਾ ਜੀ ਅਕਸਰ ਤੁਹਾਡੇ ਨਾਮ ਦੇ ਨਾਮ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ ਕਹਿ ਸਕਦੇ ਹਾਂ ਇਤਿਹਾਜ ਨੂੰ ਐਵੇਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਨੇ ਇਹਨਾਂ ਨੂੰ ਕਿਵੇਂ ਵੇਖੀਓ ਪਰ ਆਪਣੀ ਤੁਸੀਂ ਸੇਵਾ ਵਾਲੇ ਵੀ ਨਿਰੰਤਰ ਚਾਹੀ ਰੱਖੀ ਹੋਈ ਹੈ ਦੇਖੋ ਹਰ ਬੰਦੇ ਦਾ ਆਪਣਾ ਆਪਣਾ ਕਰਮ ਹੈ ਆਪਣਾ ਕਰਮ ਹੈ ਆਪਣੇ ਦੇਸ਼ ਦੀ ਸੇਵਾ ਕਰਨੀ ਆਪਣੇ ਰਾਸ਼ਟਰ ਦੀ ਸੇਵਾ ਕਰਨੀ ਆਪਣੇ ਧਰਮ ਤੇ ਚੱਲਣਾ ਤੇ ਸੱਚ ਤੇ ਡਟ ਕੇ ਪਹਿਰਾ ਦੇਣਾ ਜੀ ਇਹ ਗੁਰੂ ਨਾਨਕ ਸਾਹਿਬ ਨੇ ਜੋ અપਾਰ ਕਿਰਪਾ ਕੀਤੀ ਅਸੀਂ ਉਤੇ ਪਹਿਰਾ ਦੇ ਰਹੇ ਨੇ ਉਹ ਆਪਣਾ ਕਰਮ ਕਰ ਰਹੇ ਨੇ ਕਿਉਂਕਿ ਦੇਵਤਿਆਂ ਨੇ ਆਪਣਾ ਕੰਮ ਕਰਨਾ ਦੈਂਤਾਂ ਨੇ ਆਪਣਾ ਕੰਮ ਕਰਨਾ ਜੀ ਉਹ ਦੈਂਤ ਲੋਕ ਨੇ ਬਾਬਾ ਜੀ ਅਸਲ ਤੁਸੀਂ ਨਿਤਲ ਗੋਪਾਲ ਦਾਸ ਜੀ ਕੋ ਰਹਿ ਰਹੇ ਹੋ ਰਾਮ ਮੰਦਰ ਦੇ ਪ੍ਰਧਾਨ ਨੇ ਉੱਥੇ ਹੋ ਜਿਹੜੀ ਮੰਦਰ ਚ ਤੁਸੀਂ ਸੇਵਾ ਕਰ ਰਹੇ ਹੋ ਉਸੇ ਮੰਦਰ ਦੇ ਨਾਲ ਜੁੜਿਆ ਹੋਇਆ ਰਾਮ ਮੰਦਰ ਕਹਿ ਸਕਦੇ ਆ ਜੀ ਰਾਮ ਮੰਦਰ ਦੇ ਵਿੱਚ ਪ੍ਰਾਪਰ ਰਤਿਸ਼ਟਾ ਹੋਣ ਜਾ ਰਹੀ ਹੈ ਕਿ ਬਾਬਾ ਜੀ ਉੱਥੇ ਜਾ ਰਹੇ ਨੇ ਆਪਣੇ ਜੀਵਨ ਜੀ ਜੀ ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼੍ਰੀ ਰਾਮ ਭਗਵਾਨ ਨੇ ਅਪਾਰ ਕਿਰਪਾ ਕੀਤੀ ਕਿ ਮੈਨੂੰ ਉੱਥੇ ਦਾ ਜਿਹੜਾ ਇਨਵੀਟੇਸ਼ਨ ਪ੍ਰਾਪਤ ਹੋਇਆ ਜੀ ਤੇ ਮੈਂ ਇਹਨੂੰ ਬੜਾ ਚਾਅ ਹੈ ਕਿ ਉਸ ਸਾਡੇ ਬਜ਼ੁਰਗਾਂ ਦੀ ਅੱਜ ਕੁਰਬਾਨੀ ਜਿਹੜੀ ਹੈਗੀ ਆ ਉਹ ਜਿਹੜੀ ਸੇਵਾ ਹੈ ਅੱਜ ਸਫਲ ਹੋ ਰਹੀ ਹੈ ਕਿ ਅੱਜ RAM ਮਹਾਰਾਜੀ ਉੱਥੇ ਪਰ ਆ ਰਹੇ ਨੇ ਤੇ ਮੈਨੂੰ ਉਹਨਾਂ ਨੇ ਬੁਲਾਇਆ ਜੀ ਮੇਰੇ ਮਨ ਬੜਾ ਚਾਹੇ ਬਹੁਤ ਬਹੁਤ ਧੰਨਵਾਦ ਜੀ ਤੇ ਬਾਬਾ ਹਰਜੀਤ ਸਿੰਘ ਜਿਨੇ ਲੰਗਰਾਂ ਵਾਲੇ ਦੇ ਨਾਮ ਨਾਲ ਜਾਣੇ ਜਾਂਦੇ ਨੇ ਯੋਧਿਆ ਚੰਨਵਾਲੇ ਵੀ ਲੰਗਰ ਲਾ ਦਿੱਤੇਗੇ ਨੇ ਪੰਜਾਬੀ ਦਿਲ ਖੋਲ ਕੇ ਹਰ ਜਗ੍ਹਾ ਲੰਗਰ ਲਾ ਦਿੰਦੇ ਨੇ ਫਿਰ ਗੁਰੂ ਦੀ ਸੇਵਾ ਦਾ ਉਹ ਕਹਿ ਸਕਦੇ ਹੋ ਪ੍ਰਾਣਾ ਜੋ ਕਿ ਲਗਾਤਾਰ ਤੋਰਿਆ ਜਾ ਰਿਹਾ 200 ਦੇ ਨਾਲ ਜਿਵੇਂ ਬਾਬਾ ਨਾਨਕ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਅੱਜ ਵੀ ਗੁਰੂ ਦੇ ਸਿੰਘ ਉਸੇ ਪ੍ਰਥਾ ਨੂੰ ਅੱਗੇ ਤੋਰ ਰਹੇ ਨੇ ਇਸ ਮਨੂ ਦੇ ਜੱਤ ਤੁਹਾਨੂੰ ਅਪਡੇਟ ਲਈ ਵੇਖਦੇ ਹੋ ਚੱਕ ਪਾਣੀ ਟੀਵੀ ਕੈਮਰਾਮੈਨ ਮਨੂ ਦੇ ਨਾਲ ਮੈਂ ਦਿਲਸ਼ੇਜ ਚੰਚੋਪਰਾ ਆਇਓ ਥਿਆ ਦੇਖੋ ਗੁਰੂ ਨਾਨਕ ਸਹਿ ਮਹਾਰਾਜ ਦੀ ਕਿਰਪਾ ਤੇ ਬਿਨਾ ਅਜੋਧਿਆ ਆਇਆ ਹੀ ਨਹੀਂ ਸੀ ਜਾਣਾ ਅਗਰ ਉਹਨਾਂ ਦਾ ਸਿਰ ਤੇ ਹੱਥ ਹੈ ਅੱਜ ਗੁਰੂ ਨਾਨਕ ਸਹਿ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਧਿਆ ਆਏ ਆ ਨਹੀਂ ਅੱਜ ਦੇ ਯੁੱਗ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਬੰਦਾ ਸ਼ਕਾਦ ਦੇ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ ਕਿੰਨੇ ਕੁ ਸਾਧੂ ਨੇ ਜਿਹੜੇ ਕਿਸ ਬਖ ਬਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਪਤ ਹੋਇਆ ਸਸਿਕਾ ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਹਾਂ ਦਲਸ਼ੇਰ ਅਸੀਂ ਅਸਲ ਅਯੁੱਧਿਆ ਮੌਜੂਦ ਹਾਂ ਅਯੁੱਧਿਆ ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜੱਥੇਦਾਰ ਹਰਜੀਤ ਸਿੰਘ ਜੀ ਰਸੂਲਪੁਰ ਪੀਜੀ ਚੰਡੀਗੜ੍ਹ ਤੋਂ ਲੰਗਰ ਦੀ ਸੇਵਾ ਚੱਲਦੀ ਆ ਰਹੀ ਸੀ ਜੋ ਅੱਜ ਅਯੁੱਧਿਆ ਤੱਕ ਪਹੁੰਚ ਚੁੱਕੀ ਹੈ ਨਾ ਗੱਲਬਾਤ ਕਰਦੇ ਹਾਂ ਬਾਬਾ ਜੀ ਪਹਿਲਾਂ ਜਗਬਾਣੀ ਤੋਂ ਬਹੁਤ ਬਹੁਤ ਸੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬ ਬਾਬਾ ਜੀ ਇੱਥੇ ਅਯੁੱਧਿਆ ਚ ਲੰਗਰ ਲਗਾਏ ਗਏ ਨੇ ਪਹਿਲਾਂ ਇਹਨਾਂ ਬਾਰੇ ਜਾਣਕਾਰੀ ਦਿਓ ਦੇਖੋ ਲੰਗਰ ਜਿਹੜਾ ਸੰਗ੍ਰਾਂਤ ਤੋਂ ਸ਼ੁਰੂ ਕੀਤਾ ਹੈਗਾ ਨ ਸਟਾਰਟ ਵਿੱਚ ਚਾਰ ਦਾ ਮੰਦਿਰ ਹੈ ਬਹੁਤ ਇਤਿਹਾਸਕ ਮੰਦਿਰ ਹੈ ਜਿਹੜੇ ਮਹਾਪੁਰਖ ਨੇ ਉਹ ਚੇਅਰਮੈਨ ਨੇ ਇਸ ٹرسٹ ਦੇ ਬੜੇ ਸਤਕਾਰਯੋਗ ਨੇ ਇੰਨੇ ਕੁ ਪ੍ਰੇਮ ਕਰਦੇ ਕੋ ਅੰਤ ਨਹੀਂ ਸਵੇਰ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਤਕਰੀਬਨ ਜਾਂ 3-4 ਹਜ਼ਾਰ ਸਾਧੂ ਨੇ ਜਿਹੜੇ ਲੰਗਰ ਛਕਦੇ ਨੇ ਤੇ ਉਹ ਗੁਰੂ ਨਾਨਕ ਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦੇ ਨਾਲ ਸਟਾਰਟ ਕੀਤਾ ਅੱਜ ਉਹੀ ਵਧ ਰਿਹਾ ਹੈ ਇਹ ਧਰਤੀ ਉਜੋਧਿਆ ਜਿਹਨੂੰ ਤਿੰਨ ਪਾਤਸ਼ਾਹੀਆਂ ਦੀ ਚਰਨਛੋਹ ਪ੍ਰਾਪਤ ਹੈ ਉਸੇ ਧਰਤੀ ਤੇ ਦੁਬਾਰਾ ਸੇਵਾ ਕਰਨ ਦਾ ਮੌਕਾ ਮਿਲਦਾ ਮਿਲ ਰਿਹਾ ਜੇ ਕਹਿ ਸਕਦੇ ਬਾਬੇ ਨਾਨਕ ਦੀ ਲੰਗਰ ਦੀ ਪ੍ਰਥਾ ਨੂੰ ਦੁਬਾਰਾ ਇੱਥੇ ਚਲਾ ਰਹੇ ਹੋ ਆ ਦੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿ ਪਾਤੇ ਬਿਨਾ ਅਜੋਦੇ ਆਇਆ ਨਹੀਂ ਸੀ ਜਾਣਾ ਜੀ ਅਗਰ ਉਹਨਾਂ ਦਾ ਸਿਰ ਤੇ ਹੱਥ ਹੈ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਦੇ ਆਏ ਆਂ ਜੀ ਨਹੀਂ ਅੱਜ ਦੇ ਯੁੱਗ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਬੰਦਾ ਸ਼ਕਾ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਹਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾੜਨ ਦਾ ਮੌਕਾ ਮਿਲਦਾ ਕਿੰਨੇ ਕ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਚਕਾਉਣ ਦਾ ਵੀ ਸਾਨੂੰ ਇਸ ਸੁਤਾਕਾ ਸਮਾਪਤ ਹੋਇਆ। ਬਾਬਾ ਜੀ ਅਕਸਰ ਤੁਹਾਡੇ ਨਾਮ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ। ਕਈ ਤਰ੍ਹਾਂ ਦੀਆਂ ਕਹਿ ਸਕਦੇ ਹਾਂ ਮਤਿਹਾ ਜਿਵੇਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਨੇ। ਇਹਨਾਂ ਨੂੰ ਕਿਵੇਂ ਵੇਖੀਏ ਪਰ ਆਪਣੀ ਤੁਸੀਂ ਸੇਵਾ ਵਾਲੇ ਵੀ ਨਿਰੰਤਰ ਜਾਈ ਰੱਖੀ ਹੋਈ ਹੈ। ਦੇਖੋ ਹਰ ਬੰਦੇ ਦਾ ਆਪਣਾ ਆਪਣਾ ਕਰਮ ਹੈ। ਆਪਣਾ ਕਰਮ ਹੈ ਆਪਣੇ ਦੇਸ਼ ਦੀ ਸੇਵਾ ਕਰਨੀ, ਆਪਣੇ ਰਾਸ਼ਟਰ ਦੀ ਸੇਵਾ ਕਰਨੀ, ਆਪਣੇ ਧਰਮ ਤੇ ਚੱਲਣਾ ਤੇ ਸੱਚ ਤੇ ਡਟ ਕੇ ਪੈਰਾ ਦੇਣਾ ਹੈ। ਜੀ ਇਹ ਗੁਰਨਾਨਕ ਸਾਹਿਬ ਨੇ ਜੋ અપਾਰ ਕਿਰਪਾ ਕੀਤੀ ਅਸੀਂ ਉਥੇ ਪਹਿਰਾ ਦੇ ਰਹੇ ਨੇ ਉਹ ਆਪਣਾ ਕਰਮ ਕਰ ਰਹੇ ਨੇ ਕਿਉਂਕਿ ਦੇਵਤਿਆਂ ਨੇ ਆਪਣਾ ਕੰਮ ਕਰਨਾ ਦਾਇਤਾ ਨੇ ਆਪਣਾ ਕੰਮ ਕਰਨਾ ਉਹ ਦਾਇਤ ਲੋਕ ਨੇ ਬਾਬਾ ਜੀ ਅਸਲ ਤੁਸੀਂ ਨਿਤ ਗੋਪਾਲ ਦਾਸ ਜੀ ਕੋ ਰਹ ਰਹੇ ਹੋ RAM ਮੰਦਰ ਦੇ ਪ੍ਰਧਾਨ ਨੇ ਉਥੇ ਹੋ ਜਿਹੜੀ ਮੰਦਰ ਚ ਤੁਸੀਂ ਸੇਵਾ ਕਰ ਰਹੇ ਹੋ ਉਸੇ ਮੰਦਰ ਦੇ ਨਾਲ ਜੁੜਿਆ ਹੋਇਆ RAM ਮੰਦਰ ਕਹਿ ਸਕਦੇ ਆ RAM ਮੰਦਰ ਦੇ ਵਿੱਚ ਪ੍ਰਾਪਰ ਰਸਤੀਸ਼ਟਾ ਹੁਣ ਜਾ ਰਹੀ ਹੈਗੀ ਬਾਬਾ ਜੀ ਉਥੇ ਜਾ ਰਹੇ ਨੇ ਆਪਣੇ ਸੇਵਾ ਜੀ ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼੍ਰੀ ਰਾਮ ਭਗਵਾਨ ਨੇ ਅਪਾਰ ਕਿਰਪਾ ਕੀਤੀ ਕਿ ਮੈਨੂੰ ਉਥੇ ਦਾ ਜਿਹੜਾ ਇਨਵੀਟੇਸ਼ਨ ਪ੍ਰਾਪਤ ਹੋਇਆ ਜੀ ਤੇ ਮੈਂ ਇਹਨੂੰ ਬੜਾ ਚਾਹੇ ਕਿ ਉਸ ਸਾਡੇ ਬਜ਼ੁਰਗਾਂ ਦੀ ਅੱਜ ਕੁਰਬਾਨੀ ਜਿਹੜੀ ਹੈਗੀ ਆ ਉਹ ਜਿਹੜੀ ਸੇਵਾ ਹੈ ਅੱਜ ਸਫਲ ਹੋ ਰਹੀ ਹੈ ਕਿ ਅੱਜ RAM ਮਹਾਰਾਜੀ ਉੱਥੇ ਪਰ ਆ ਰਹੇ ਨੇ ਤੇ ਮੈਨੂੰ ਉਹਨਾਂ ਨੇ ਬੁਲਾਇਆ ਜੀ ਮੇਰੇ ਮਨ ਬੜਾ ਚਾਹੇ ਬਹੁਤ ਬਹੁਤ ਧੰਨਵਾਦ ਜੀ ਤੇ ਬਾਬਾ ਹਰਜੀਤ ਸਿੰਘ ਜਿਨੇ ਲੰਗਰਾਂ ਵਾਲੇ ਦੇ ਨਾਮ ਨਾਲ ਜਾਣੇ ਜਾਂਦੇ ਨੇ ਯੋਧਿਆ ਚੰਨਵਾਲੇ ਵੀ ਲੰਗਰ ਲਾ ਦਿੱਤੇ ਗਏ ਨੇ ਪੰਜਾਬੀ ਦਿਲ ਖੋਲ ਕੇ ਹਰ ਜਗ੍ਹਾ ਲੰਗਰ ਲਾ ਦਿੰਦੇ ਨੇ ਫਿਰ ਗੁਰੂ ਦੀ ਸੇਵਾ ਦਾ ਉਹ ਕਹਿ ਸਕਦੇ ਹੋ ਪ੍ਰਾਣਾ ਜੋ ਕਿ ਲਗਾਤਾਰ ਤੋਰਿਆ ਜਾ ਰਿਹਾ 200 ਰੁਪਏ ਦੇ ਨਾਲ ਬਾਬਾ ਨਾਨਕ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਆ ਜੀ ਗੁਰੂ ਦੇ ਸਿੰਘ ਉਸੇ ਪ੍ਰਥਾ ਨੂੰ ਅੱਗੇ ਤੋਰੇ ਨੇ ਇਸ ਦੌਰਾਨ ਮਨੋ ਦੇ ਨਾਲ ਤੁਹਾਡਾ ਬੇਸ਼ਕੀ ਦੇਖਦੇ ਹੋ ਚੱਕ ਪਾਣੀ ਟੀਵੀ ਕੈਮਰਾਮੈਨ ਮਨੋ ਦੇ ਨਾਲ ਮੈਦਲਸ਼ੇ ਜੰਕਚੋਪਰਾ ਆਇਓ ਥਿਆ ਦੇਖੋ ਗੁਰੂ ਨਾਨਕ ਸਹਿ ਮਹਾਰਾਜ ਦੀ ਕਿਰਪਾ ਤੇ ਬਿਨਾ ਅਜੋਧਿਆ ਆਇਆ ਨਹੀਂ ਸੀ ਜਾਣਾ ਅਗਰ ਉਹਨਾਂ ਦਾ ਸਿਰ ਤੇ ਹੱਥ ਹੈ ਅੱਜ ਗੁਰੂ ਨਾਨਕ ਸਹਿ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਧਿਆ ਆਏ ਆ ਇਹ ਤੇ ਜੁਗਤਾ ਆਪਣੇ ਬੱਚਿਆਂ ਨੂੰ ਨਹੀਂ ਪਰਛਾਦਾ ਬੰਨਾ ਸ਼ਕਾ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕੀ ਅੱਜ ਲੱਖਾਂ ਸਾਧੂਆਂ ਨੂੰ ਮure ਦਰਸ਼ਨ ਕਰਨ ਦਾ ਮੌਕਾ ਮਿਲਦਾ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ ਕਿੰਨੇ ਕੁ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਪਤ ਹੋਇਆ ਸਸਿਗਾ ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਹਾਂ ਦਿਲਸ਼ੇਰ ਅਸੀਂ ਅਸਲ ਅਯੁੱਧਿਆ ਮੌਜੂਦ ਹਾਂ ਅਯੁੱਧਿਆ ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜੱਥੇਦਾਰ ਹਰਜੀਤ ਸਿੰਘ ਜੀ ਰਸੂਲਪੁਰ ਪੀਜੀ ਚੰਡੀਗੜ੍ਹ ਤੋਂ ਲੰਗਰ ਦੀ ਸੇਵਾ ਚੱਲਦੀ ਆ ਰਹੀ ਸੀ ਜੋ ਅੱਜ ਅਯੁੱਧਿਆ ਤੱਕ ਪਹੁੰਚ ਚੁੱਕੀ ਹੈ ਨਾ ਗੱਲਬਾਤ ਕਰਦੇ ਹਾਂ ਬਾਬਾ ਜੀ ਪਹਿਲਾਂ ਜਗਬਾਣੀ ਤੋਂ ਬਹੁਤ ਬਹੁਤ ਸੋਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬ ਬਾਬਾ ਜੀ ਇੱਥੇ ਅਯੁੱਧਿਆ ਚ ਲੰਗਰ ਲਗਾਏ ਗਏ ਨੇ ਪਹਿਲਾਂ ਇਹਨਾਂ ਬਾਰੇ ਜਾਣਕਾਰੀ ਦਿਓ ਦੇਖੋ ਲੰਗਰ ਜਿਹੜਾ ਸੰਗ੍ਰਾਂਤ ਤੋਂ ਸ਼ੁਰੂ ਕੀਤਾ ਹੈਗਾ ਨਿਰ ਸਟਾਰਟ ਵਿੱਚ ਚਾਰ ਦਾ ਮੰਦਿਰ ਹੈ ਬਹੁਤ ਇਤਿਹਾਸਕ ਮੰਦਿਰ ਹੈ ਜਿਹੜੇ ਮਹਾਪੁਰਖ ਨੇ ਉਹ ਚੇਅਰਮੈਨ ਨੇ ਇਸ ٹرسٹ ਦੇ ਬੜੇ ਸਤਕਾਰਯੋਗ ਨੇ ਇੰਨੇ ਕੁ ਪ੍ਰੇਮ ਕਰਦੇ ਕੋ ਅੰਤ ਨਹੀਂ ਸਵੇਰ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਤਕਰੀਬਨ ਜਾਂ 3-4 ਹਜ਼ਾਰ ਸਾਧੂ ਨੇ ਜਿਹੜੇ ਲੰਗਰ ਛਕਦੇ ਨੇ ਤੇ ਉਹ ਗੁਰੂ ਨਾਨਕ ਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦੇ ਨਾਲ ਸਟਾਰਟ ਕੀਤਾ ਅੱਜ ਉਹੀ ਵਰਤ ਰਿਹਾ ਹੈ ਇਹ ਧਰਤੀ ਜੋਧਿਆ ਜਿਹਨੂੰ ਤਿੰਨ ਪਾਤਸ਼ਾਹੀਆਂ ਦੀ ਚਰਨਛੋਹ ਪ੍ਰਾਪਤ ਹੈ ਉਸੇ ਧਰਤੀ ਤੇ ਦੁਬਾਰਾ ਸੇਵਾ ਕਰਨ ਦਾ ਮੌਕਾ ਮਿਲਦਾ ਮਿਲ ਰਿਹਾ ਜੇ ਕਹਿ ਸਕਦੇ ਬਾਬੇ ਨਾਨਕ ਦੀ ਲੰਗਰ ਦੀ ਪਰੰਪਰਾ ਨੂੰ ਦੁਬਾਰਾ ਇੱਥੇ ਚਲਾ ਰਹੇ ਆ ਦੇਖੋ ਗੁਰੂ ਨਾਨਕ ਸਾਹਿਬ ਮਹਾਰਾ ਦੀ ਕਿ ਪਾਤੇ ਬਿਨਾ ਅਜੋਦੇ ਆਇਆ ਨਹੀਂ ਸੀ ਜਾਣਾ ਜੀ ਅਗਰ ਉਹਨਾਂ ਦਾ ਸਿਰ ਤੇ ਹੱਥ ਹੈ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਦੇ ਆਏ ਆ ਨਹੀਂ ਅੱਜ ਦੇ ਯੁੱਗ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਵੰਦਾ ਸ਼ਕਾ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਹਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ ਕਿੰਨੇ ਕ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਚਿਕਾਉਣ ਦਾ ਵੀ ਸਾਨੂੰ ਇਸ ਸੁਤਾਕਾ ਸਮਾਪਤ ਹੋਇਆ। ਬਾਬਾ ਜੀ ਅਕਸਰ ਤੁਹਾਡੇ ਨਾਮ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ। ਕਈ ਤਰ੍ਹਾਂ ਦੀਆਂ ਕਹਿ ਸਕਦੇ ਹਾਂ ਮਤਿਹਾਰ ਜਿਵੇਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਨੇ। ਇਹਨਾਂ ਨੂੰ ਕਿਵੇਂ ਵੇਖੀਓ ਪਰ ਆਪਣੀ ਤੁਸੀਂ ਸੇਵਾ ਹਲੇ ਵੀ ਨਿਰੰਤਰ ਚੱਜੀ ਰਹੀ ਹੋਈ ਹੈ। ਦੇਖੋ